ਰਾਗ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਬੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਜੋ ਸਭ ਮੈਂ ਏਕ ਖੁਦਾਏ ਕਹਿਤ ਹੋ, ਤੋ ਕਿਉ ਮੁਰਗੀ ਮਾਰੇ। ਮੁੱਲਾ ਕਹੋ ਨਿਆਉ ਖੁਦਾਈ, ਤੇਰੇ ਮਨ ਕਾ ਭਰਮ ਨ ਜਾਈ। ਰਹਾਉ। ਪਕੜ ਜੀਉ ਆ ਨਿਆਂ ਦੇ ਬਿਨਾਸੀ, ਮਾਟੀ ਕੋ ਬਿਸਮਿਲ ਕੀਆ। ਜੋਤ ਸਰੂਪ ਅਨਾਹਤ ਲਾਗੀ, ਕਹੋ ਹਲਾਲ ਕਿਆ ਕੀਆ। ਕਿਆ ਉਜੂ ਪਾਕ ਕੀਆ ਮੂੰਹ ਧੋਇਆ, ਕਿਆ ਮਸੀਤ ਸਿਰ ਲਾਇਆ। ਜੋ ਦਿਲ ਮੈਂ ਕਪਟ ਨਵਾਜ ਗੁਜ਼ਾਰੇ, ਕਿਆ ਹਜ ਕਾਬੇ ਜਾਇਆ। ਤੂੰ ਨ ਪਾਕ ਪਾਕ ਨੇ ਸੁਝਿਆ, ਤਿਸ ਕਾ ਮਰਮ ਨ ਜਾਣਿਆ। ਕਹਿ ਕਬੀਰ ਪਿਸ਼ਤ ਤੇ ਚੁਕਾ, ਦੂਜਕ ਸਿਓ ਮਨ ਮਾਨਿਆ। ਤੂੰ ਨ ਪਾਕ ਪਾਕ ਨੇ ਸੁਝਿਆ, ਤਿਸ ਕਾ ਮਰਮ ਨ ਜਾਣਿਆ। ਕਹਿ ਕਬੀਰ ਪਿਸ਼ਤ ਤੇ ਚੁਕਾ, ਦੂਜਕ ਸਿਓ ਮਨ ਮਾਨਿਆ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1350 ਰਾਗ ਪ੍ਰਭਾਤੀ ਵਿੱਚ ਸੁਸ਼ੋਭਿਤ ਹੈ। ਸਤਿਗੁਰੂ ਮੁੱਲਾ ਨੂੰ ਸਮਝਾ ਰਹੇ ਹੈ ਕਿ ਤੂੰ ਭਰਮ ਦੇ ਵਿੱਚ ਹੀ ਪਿਆ ਹੋਇਆ ਕਿ ਹਲਾਲ ਕੀ ਹੈ, ਝਟਕਾ ਕੀ ਹੈ, ਕੁਰਬਾਨੀ ਕੀ ਹੈ, ਕਿਸ ਲਈ ਕੁਰਬਾਨੀ ਕਰ ਰਿਹਾ, ਕਿਸ ਦੀ ਕੁਰਬਾਨੀ ਦੇ ਰਿਹਾ। ਤੂੰ ਇਹ ਜੋ ਕੰਮ ਕਰ ਰਿਹਾ, ਇਹਦੇ ਬਾਰੇ ਤੇਰਾ ਭਰਮ ਜਿਹੜਾ, ਭੁਲੇਖਾ ਜਿਹੜਾ ਤੈਨੂੰ ਪਿਆ ਹੋਇਆ, ਇਹ ਕੋਈ ਨਿਆਂ ਥੋੜ੍ਹਾ ਹੈ, ਇਹ ਕੁਦਰਤ ਦਾ ਹੁਕਮ ਹੈ ਕੋਈ, ਇਹ ਪਰਮਾਤਮਾ ਦਾ ਨਿਆਂ ਹੈ ਕੋਈ। ਇਸ ਸ਼ਬਦ ਦੇ ਵਿੱਚ ਸਤਿਗੁਰੂ ਕਬੀਰ ਮਹਾਰਾਜ ਜੀ ਇਹ ਸਮਝਾ ਰਹੇ ਹੈ ਕਿ ਹਰ ਇੱਕ ਦੇ ਵਿੱਚ ਉਸ ਦਾ ਵਾਸ ਹੈ, ਪੂਰੀ ਕੁਦਰਤ ਉਹਦੀ ਬਣਾਈ ਹੋਈ ਹੈ। ਤੇਰਾ ਫਰਜ਼ ਕੁਦਰਤ ਨਾਲ ਪਿਆਰ ਕਰਨਾ ਹੈ, ਨਾ ਕਿ ਉਹਨੂੰ ਉਜਾੜਨਾ ਹੈ। ਸੋ ਆਪਣੇ ਭਰਮ ਨੂੰ ਦੂਰ ਕਰਨ ਲਈ ਬੰਦੇ ਨੂੰ ਸਮਝਾ ਰਹੇ ਹੈ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਜੋ ਸਭ ਮੈਂ ਏਕ ਖੁਦਾਏ ਕਹਿਤ ਹੋ, ਤੋ ਕਿਉ ਮੁਰਗੀ ਮਾਰੇ। ਵੇਦ ਜਿਹੜੇ ਹਿੰਦੂਆਂ ਦੇ ਚਾਰ ਵੇਦ ਸ਼ਾਮ ਵੇਦ, ਰਿਗ ਵੇਦ, ਯਜੁਰ ਵੇਦ, ਅਥਰਵ ਵੇਦ, ਚਾਰ ਇਹੋ ਜਿਹੜੇ ਵੇਦ ਹਿੰਦੂਆਂ ਦੇ ਹੈ। ਕਤੇਬ ਜੋ ਮੁਸਲਮਾਨਾਂ ਦੀਆਂ ਧਾਰਮਿਕ ਕਿਤਾਬਾਂ ਜਿਵੇਂ ਕਿ ਅੰਬੂਰ, ਤੌਰੇਤ, ਅੰਜੀਲ, ਫੁਰਹਾਨ, ਇਹ ਚਾਰ ਧਾਰਮਿਕ ਪੁਸਤਕਾਂ ਜਿਨ੍ਹਾਂ ਨੂੰ ਕਤੇਬ ਕਹਿੰਦੇ ਹੈ, ਤੇ ਹਿੰਦੂਆਂ ਦੀਆਂ ਚਾਰ ਵੇਦ ਜਿਨ੍ਹਾਂ ਨੂੰ ਇਹ ਵੇਦ ਕਹਿੰਦੇ ਹੈ, ਇਹ ਧਾਰਮਿਕ ਪੁਸਤਕਾਂ। ਕਹੋ ਮਤ ਝੂਠੇ, ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਝੂਠੇ ਨਾ ਕਹੋ, ਇਹਨਾਂ ਤੇ ਵਿਚਾਰ ਕਰੋ। ਝੂਠਾ ਜੋ ਨਾ ਵਿਚਾਰੇ, ਇਹਨਾਂ ਤੇ ਵਿਚਾਰ ਕਰੋ, ਨਾ ਕਿ ਇੱਕ ਦੂਜੇ ਨੂੰ ਝੂਠਾ ਕਹਿ ਕੇ ਲੜਾਈਆਂ ਝਗੜੇ ਕਰੋ। ਇਹ ਵਿਚਾਰ ਕਰੋ। ਵਿਚਾਰ ਕੀਤੇ ਤੋਂ ਬਿਨਾਂ ਜੇਕਰ ਕਿਸੇ ਨੂੰ ਆਪਾਂ ਮਾੜਾ ਕਹਿੰਦੇ ਹਾਂ ਤੇ ਇਹ ਕੋਈ ਪਰਮਾਤਮਾ ਦਾ ਇਨਸਾਫ ਨਹੀਂ ਹੈ। ਤੇ ਅਸੀਂ ਆਪ ਧਾਰਮਿਕ ਜਿਹੜੇ ਮੁੱਲਾ ਕਾਜੀ ਹੈ ਜਾਂ ਜਿਹੜੇ ਪ੍ਰੋਹਤ ਹੈ, ਪੰਡਤ ਹੈ, ਉਹ ਦੂਸਰੇ ਨੂੰ ਮਾੜਾ ਕਹਿਣ ਲੇਕਿਨ ਇਹਨਾਂ ਤੇ ਵਿਚਾਰ ਹੀ ਨਾ ਕਰਨ, ਤੇ ਫਿਰ ਕਹਿੰਦੇ ਉਹ ਖੁਦ ਹੀ ਝੂਠੇ ਹੈ। ਜਿਹੜੇ ਇਹਨਾਂ ਤੇ ਵਿਚਾਰ ਨਹੀਂ ਕਰਦੇ, ਇਹਨਾਂ ਨੂੰ ਚੰਗੀ ਤਰ੍ਹਾਂ ਘੋਖਦੇ ਨਹੀਂ, ਉਹ ਕਿਉਂ ਝੂਠੇ ਹੈ? ਜੋ ਸਭ ਮੈਂ ਏਕ ਖੁਦਾਏ ਕਹਿਤ ਹੋ ਤੋ ਕਿਉ ਮੁਰਗੀ ਮਾਰੇ। ਕਹਿੰਦੇ ਜਦੋਂ ਤੁਸੀਂ ਇਹ ਕਹਿੰਦੇ ਹੈ ਕਿ ਸਭ ਦੇ ਵਿੱਚ ਪਰਮਾਤਮਾ ਵਸਦਾ, ਤਾਂ ਕਹਿੰਦੇ ਮੁੱਲਾ ਤੂੰ ਫਿਰ ਮੁਰਗੀ ਫੜ ਕੇ ਕਿਉਂ ਮਾਰਦਾ? ਮੁਰਗੀ ਦੇ ਵਿੱਚ ਨਹੀਂ ਹੈ, ਮੁਰਗੀ ਵਿੱਚ ਵੀ ਉਹ ਪਰਮਾਤਮਾ ਹੈ, ਤੂੰ ਜੀਵ ਦੀ ਹੱਤਿਆ ਕਰ ਰਿਹਾ। ਇਸ ਕਰਕੇ ਉਹ ਕਹਿੰਦੇ ਤੁਸੀਂ ਇਹਨਾਂ ਤੇ ਵਿਚਾਰ ਕਰੋ, ਲੜੋ ਨਾ, ਝਗੜੋ ਨਾ। ਵਿਚਾਰ ਕਰਨਾ ਇੱਕ ਸਾਡਾ ਫਰਜ਼ ਬਣਦਾ ਕਿ ਵਿਚਾਰ ਕਰਕੇ ਅਸੀਂ ਅੱਗੇ ਨੂੰ ਜਿੱਥੇ ਸਾਨੂੰ ਭੁਲੇਖਾ ਹੈ ਕਿਸੇ ਸਿਆਣੇ ਦੀ ਮੱਤ ਨੂੰ ਲੈ ਲਈਏ, ਜਿਵੇਂ ਕਿ ਗੁਰੂ ਮੱਤ ਦੇ ਕੇ ਗਏ। ਮੁੱਲਾ ਕਹੋ ਨਿਆਉ ਖੁਦਾਈ, ਤੇਰੇ ਮਨ ਕਾ ਭਰਮ ਨਾ ਜਾਈ। ਕਹਿੰਦੇ ਤੂੰ ਕਹਿੰਦਾ ਇਹ ਖੁਦਾ ਦਾ ਨਿਆਂ ਹੈ, ਇਨਸਾਫ ਹੈ, ਇਹ ਤਾਂ ਤੈਨੂੰ ਭੁਲੇਖਾ ਹੈ, ਤੇਰੇ ਮਨ ਦਾ ਭਰਮ ਹੈ ਕਿ ਤੂੰ ਜਿਹੜਾ ਕੰਮ ਕਰ ਰਿਹਾ ਇਹ ਕਹੀ ਜਾਂਦਾ ਕਿ ਧਾਰਮਿਕ ਪੁਸਤਕਾਂ ਦੇ ਵਿੱਚ ਲਿਖਿਆ ਹੋਇਆ। ਇਹ ਤੇ ਵਿਚਾਰ ਕਰ, ਵਿਚਾਰ ਕਰਕੇ ਅੱਗੇ ਨੂੰ ਵੱਧ। ਜੇਕਰ ਵਿਚਾਰ ਨਹੀਂ ਕਰਦਾ, ਵੈਸੇ ਕਰੀ ਜਾਂਦਾ, ਤਾਂ ਫਿਰ ਤਾਂ ਮਾੜਾ ਹੈ। ਪਕੜ ਜਿਉ ਆਨਿਆ ਦੇਹ ਬਿਨਾਸੀ, ਮਾਟੀ ਕੋ ਬਿਸਮਿਲ। ਕਹਿੰਦੇ ਤੂੰ ਕਰ ਕੀ ਰਿਹਾ? ਇੱਕ ਜੀ ਨੂੰ ਪਕੜਿਆ, ਪਕੜ ਕੇ ਲੈ ਆਇਆ, ਉਹਦੀ ਗਰਦਨ ਤੇ ਛੁਰੀ ਫੇਰ ਦਿੱਤੀ, ਉਹਦੀ ਦੇਹ ਬਿਨਸ ਗਈ, ਮਾਟੀ ਕੋ ਬਿਸਮਿਲ ਕੀਆ। ਕਹਿੰਦੇ ਉਹ ਰਹਿ ਕੀ ਗਿਆ? ਤੂੰ ਕਹਿੰਦਾ ਮੈਂ ਜ਼ਬਾ ਕੀਤਾ ਤੇ ਇਸ ਨੂੰ ਕਲਮਾ ਪੜ੍ਹ ਕੇ ਮੈਂ ਜੋ ਕੀਤਾ ਉਹ ਪਰਮਾਤਮਾ ਨੂੰ ਮਨਜ਼ੂਰ ਹੋ ਗਿਆ। ਕਹਿੰਦੇ ਬਿਲਕੁਲ ਤੈਨੂੰ ਭਰਮ ਭੁਲੇਖਾ ਹੈ। ਜੋਤ ਸਰੂਪ ਅਨਾਹਤ ਲਾਗੀ ਕਹੋ ਹਲਾਲ ਕਿਆ ਕੀਆ। ਕਹਿੰਦੇ ਜਿਹੜੀ ਜੋਤ ਹੈ ਉਹਦੇ ਤੇ ਤਾਂ ਕੁਛ ਟੱਕ ਲੱਗਦਾ ਹੀ ਨਹੀਂ, ਤੂੰ ਤਾਂ ਉਹਦੀ ਦੇਹ ਨੂੰ ਛੁਰੀ ਲਾਈ ਤੇ ਬਾਕੀ ਤਾਂ ਮਿੱਟੀ ਰਹਿ ਗਈ, ਤੂੰ ਦੱਸ ਹਲਾਲ ਕੀ ਕੀਤਾ? ਤੇ ਉਸ ਮਿੱਟੀ ਨੂੰ ਤੂੰ ਚੱਕ ਕੇ ਕਹਿੰਦਾ ਕਿ ਇਹ ਹਲਾਲ ਹੋ ਗਿਆ, ਇਹ ਮਨਜ਼ੂਰ ਹੋ ਗਿਆ, ਕਲਮਾ ਪੜ੍ਹ ਦਿੱਤਾ। ਇਹ ਸਾਰਾ ਕੰਮ ਜੋ ਤੂੰ ਕਰ ਰਿਹਾ, ਇਹਦੇ ਤੇ ਵਿਚਾਰ ਕਰ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਸ਼ਬਦ ਦੇ ਵਿੱਚ ਕਹਿ ਰਹੇ ਹੈ, ਜਾਕੀ ਈਦ ਬਕਰੀਦ ਕੁਲ ਗਊ, ਬਦ ਕਰ ਮਾਨਿਓ ਸ਼ੇਖ ਸ਼ਹੀਦ ਪੀਰਾ, ਐਸੀ ਸਰੀ ਬਾਪ ਐਸੀ ਸਰੀ ਪੂਤ ਤ੍ਰਹਿ ਲੋਕ ਪ੍ਰਸਿੱਧ ਕਬੀਰਾ। ਸਤਿਗੁਰ ਕਬੀਰ ਮਹਾਰਾਜ ਜੀ ਦਾ ਖਾਨਦਾਨ ਕਹਿੰਦੇ ਬਲੀਆਂ ਦਿੰਦਾ ਸੀ ਪੀਰਾਂ ਫਕੀਰਾਂ ਨੂੰ ਖੁਸ਼ ਕਰਨ ਲਈ, ਬੱਕਰਿਆਂ ਦੀ ਬਲੀ, ਗਊਆਂ ਦੀ ਬਲੀ, ਲੇਕਿਨ ਕਬੀਰ ਨੇ ਨਹੀਂ ਕੀਤਾ ਤੇ ਉਲਟਾ ਕਬੀਰ ਦੁਨੀਆ ਤੇ ਤਿੰਨ ਲੋਕ ਚ ਮਸ਼ਹੂਰ ਹੋ ਗਿਆ। ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ। ਤੇ ਜੇਕਰ ਅਸੀਂ ਵਿਚਾਰ ਹੀ ਨਹੀਂ ਕਰਦੇ, ਬਸ ਜੋ ਲਕੀਰ ਦੇ ਫਕੀਰ ਹੋ ਕੇ ਤੁਰੇ ਹਾਂ, ਤਾਂ ਫਿਰ ਸਾਡਾ ਗਿਆਨ ਜਿਹੜਾ ਹੈ ਉਹਦੇ ਤੇ ਅਸੀਂ ਅੱਗੇ ਨਹੀਂ ਵੱਧ ਰਿਹਾ ਗਿਆਨ ਸਾਡਾ। ਅਸੀਂ ਉੱਥੇ ਕੀ ਖੜੇ ਹਾਂ ਜਿੱਥੇ ਕਿ ਸਾਨੂੰ ਕਿਸੇ ਨੇ ਕਹਿ ਦਿੱਤਾ। ਬੁੱਧੀ ਦਿੱਤੀ ਹੈ ਪਰਮਾਤਮਾ ਨੇ, ਇਹਦਾ ਪ੍ਰਯੋਗ ਕਰਕੇ ਗੁਰੂ ਮਹਾਰਾਜ ਜੀ ਇਹੋ ਹੀ ਕਹਿ ਰਹੇ ਹੈ ਕਿ ਤੂੰ ਮੁਰਗੀ ਫੜ ਕੇ ਉਹਨੂੰ ਹਲਾਲ ਕਿੰਨਾ ਹੋ ਗਈ ਹੈ, ਤੇ ਹਲਾਲ ਜਿਹੜੀ ਹੈ ਕੀ ਕੀਤਾ ਤੇ ਉਹ ਤਾਂ ਮਿੱਟੀ ਹੈ, ਜੋਤ ਨੂੰ ਤਾਂ ਕਦੀ ਸੱਟ ਹੀ ਨਹੀਂ ਲੱਗ ਸਕਦੀ, ਅਨਾਹਤ ਹੈ। ਕਿਆ ਉੱਜੂ ਪਾਕ ਕੀਆ ਮੂੰਹ ਧੋਇਆ, ਕਿਆ ਮਸੀਤ ਸਿਰ ਲਾਇਆ। ਕਹਿੰਦੇ ਤੂੰ ਕੀ ਉੱਜੂ ਕਰਦਾ, ਹੱਥ ਮੂੰਹ ਪੈਰ ਧੋ ਕੇ ਨਮਾਜ਼ ਪੜ੍ਹਦਾ, ਮਸੀਤ ਦੇ ਵਿੱਚ ਜਾ ਕੇ ਸਿਰ ਨਵਾਉਂਦਾ। ਜੋ ਦਿਲ ਮੈਂ ਕਪਟ ਨਵਾਜ਼ ਗੁਜ਼ਾਰੇ, ਕਿਆ ਹਜ ਕਾਬੇ ਜਾਇਆ। ਕਹਿੰਦੇ ਅਗਰ ਤੇਰਾ ਦਿਲ ਹੀ ਸਾਫ਼ ਨਹੀਂ, ਦਿਲ ਦੇ ਵਿੱਚ ਮੈਲ ਹੈ, ਤਾਂ ਚਾਹੇ ਤੂੰ ਨਮਾਜ਼ ਗੁਜ਼ਾਰ ਲਾ, ਚਾਹੇ ਹਜ ਕਾਬੇ ਚਲੇ ਜਾ, ਕੋਈ ਫਾਇਦਾ ਨਹੀਂ। ਕਿਉਂਕਿ ਮਨ ਜਿਹੜਾ ਇਹ ਉਹਦਾ ਰੂਪ ਹੈ ਤੇ ਇਹਦੇ ਵਿੱਚ ਮੈਲ ਹੈ, ਤਾਂ ਮੈਲ ਤਾਂ ਫਿਰ ਉਹਦੇ ਨਾਮ ਨਾਲ ਧੋਤੀ ਜਾਣੀ ਹੈ। ਕਿਉਂਕਿ ਜੋ ਵੀ ਮੈਲ ਲੱਗੀ ਹੈ ਉਹਨੂੰ ਮਨ ਦੀ ਮੈਲ ਜਿਹੜੇ ਨਾਮ ਨਾਲ ਧੋਤੀ ਜਾਣੀ ਹੈ, ਤੇ ਤਨ ਜਿਹੜਾ ਹੈ ਇਹਨੂੰ ਅਸੀਂ ਪਾਣੀ ਨਾਲ ਧੋ ਸਕਦੇ। ਇਸੇ ਕਰਕੇ ਮਨ ਦੇ ਵਿੱਚ ਜੇਕਰ ਸਾਡੇ ਪਾਪ ਹੈ ਤਾਂ ਚਾਹੇ ਅਸੀਂ ਤੀਰਥਾਂ ਤੇ ਜਾਈਏ, ਚਾਹੇ ਅਸੀਂ ਦਾਨ ਪੁੰਨ ਕਰੀਏ, ਚਾਹੇ ਅਸੀਂ ਕਿਤੇ ਵੀ ਜਾਈਏ, ਲੋਕ ਦਿਖਾਵਾ ਹੈ ਕਿ ਮਨ ਵਿੱਚ ਤਾਂ ਕਪਟ ਹੈ। ਇੱਥੇ ਤਾਂ ਮਨ ਪਵਿੱਤਰ ਚਾਹੀਦਾ, ਪਾਕ ਪਵਿੱਤਰ, ਮਨ ਦੇ ਵਿੱਚ ਕੋਈ ਲਾਲਚ ਨਹੀਂ ਚਾਹੀਦਾ। ਕਿਉਂਕਿ ਜਿਸ ਦੇ ਨਾਂ ਤੇ ਕਹਿੰਦੇ ਤੂੰ ਕੁਰਬਾਨੀਆਂ ਈਦ ਬਕਰੀਦ ਮਨਾ ਰਿਹਾ, ਉਹ ਤਾਂ ਤੈਨੂੰ ਕਹਿ ਨਹੀਂ ਰਿਹਾ ਕਿ ਤੂੰ ਜੀਆ ਘਾਤ ਕਰ, ਆਪਣੇ ਆਪ ਕਰ ਰਿਹਾ। ਤੂੰ ਨਾ ਪਾਕ ਪਾਕ ਨੇ ਸੂਝਿਆ, ਤਿਸ ਕਾ ਮਰਮ ਨਾ ਜਾਣਿਆ। ਤੂੰ ਨਾ ਪਾਕ ਹੈ, ਪਵਿੱਤਰ ਨਹੀਂ ਹੈ, ਤੇ ਉਸ ਜਿਹੜਾ ਪਵਿੱਤਰ ਹੈ ਉਸ ਨੂੰ ਤੂੰ ਜਾਣ ਨਹੀਂ ਸਕਿਆ। ਕਿਉਂਕਿ ਜੇ ਤੂੰ ਜਾਣਨਾ ਸੀ ਤਾਂ ਇਹ ਤੈਨੂੰ ਪਤਾ ਹੋਣਾ ਚਾਹੀਦਾ ਸੀ ਕਿ ਜੋਤ ਜਿਹੜੀ ਹੈ ਇਹ ਅਨਾਹਤ ਹੈ। ਜੋਤ ਸਰੂਪ ਅਨਾਹਤ ਲਾਗੇ ਕਉ ਹਲਾਲ ਕਿਆ ਕੀਆ। ਤੂੰ ਕਹਿੰਦਾ ਮੈਂ ਹਲਾਲ ਕੀਤਾ, ਹਲਾਲ ਖਾਂਦਾ, ਮੈਂ ਜ਼ਬਾ ਕੀਤਾ, ਕਲਮਾ ਪੜ੍ਹਿਆ, ਪਵਿੱਤਰ ਹੋ ਗਿਆ। ਨਾ, ਕਹਿੰਦੇ ਬਿਲਕੁਲ ਝੂਠ ਹੈ। ਇਸੇ ਕਰਕੇ ਉਹ ਕਹਿੰਦੇ ਵੀ ਵੇਦ ਕਤੇਬ ਝੂਠੇ ਨਹੀਂ ਹੈ, ਇਹਨਾਂ ਤੇ ਵਿਚਾਰ ਕਰ। ਇਹ ਨਾ ਕਹਿ ਕਿ ਮੈਂ ਬਾਹਮਣ ਹੈ, ਬਾਹਮਣ ਕਹਿ ਕੇ ਜਨਮ ਮਤ ਖੋਏ। ਕਰਮ ਕਰ, ਐਵੇਂ ਕਹੀ ਜਾਵੇਂ ਕਿ ਮੈਂ ਬ੍ਰਾਹਮਣ ਹੈ, ਬ੍ਰਾਹਮਣ ਹੈ। ਬ੍ਰਾਹਮਣ ਕਾਹਦਾ ਹੈ ਜੇ ਮਨ ਦੇ ਵਿੱਚ ਕਪਟ ਹੈ? ਕਰਮ ਕਰ, ਆਪਣੇ ਜਨਮ ਨੂੰ ਨਾ ਗਵਾ। ਇਹ ਜਨਮ ਮਿਲਿਆ, ਇੱਥੇ ਕੋਈ ਬ੍ਰਾਹਮਣ ਨਹੀਂ ਹੈ, ਕੋਈ ਸ਼ੂਦਰ ਨਹੀਂ ਹੈ, ਕੋਈ ਵੈਸ ਨਹੀਂ ਹੈ, ਕੋਈ ਖੱਤਰੀ ਨਹੀਂ ਹੈ। ਕਰਮ ਜਿਹੜਾ ਪ੍ਰਧਾਨ ਹੈ। ਇਸੇ ਕਰਕੇ ਉਹ ਕਹਿੰਦੇ ਭਜੇ ਗੋਬਿੰਦ ਭੂਲ ਮਤ ਜਾ। ਤੂੰ ਦੁਨੀਆ ਤੇ ਆਇਆ, ਉਸ ਦੇ ਨਾਮ ਨੂੰ ਸਿਮਰ, ਉਹਨੂੰ ਭੁੱਲ ਨਾ। ਜੇਕਰ ਤੂੰ ਭੁੱਲ ਗਿਆ ਤੇ ਫਿਰ ਤੇਰੀ ਬਾਜੀ ਜਿਹੜੀ ਹੈ ਜੀਵਨ ਦੀ ਤੂੰ ਹਾਰ ਕੇ ਚਲੇ ਜਾਊਗਾ। ਇਸੇ ਕਰਕੇ ਉਹ ਕਹਿੰਦੇ ਵੀ ਇਹ ਜਿਹੜਾ ਤੂੰ ਭੁਲੇਖੇ 'ਚ ਪਿਆ ਹੈ, ਤੇਰੀ ਮੱਤ ਦੇ ਮੁਤਾਬਕ ਤੂੰ ਇਹਨਾਂ ਨੂੰ ਜੋ ਕਹਿ ਰਿਹਾ ਝੂਠ ਹੈ। ਇਹ ਝੂਠ ਨਹੀਂ ਹੈ, ਤੈਨੂੰ ਵਿਚਾਰ ਕਰਨਾ ਫਰਜ਼ ਬਣਦਾ। ਜਿਨ੍ਹਾਂ ਨੇ ਵੀ ਵਿਚਾਰ ਕੀਤਾ, ਜੇ ਗੁਰੂਆਂ ਨੇ ਵਿਚਾਰ ਕੀਤਾ ਤੇ ਇਸੇ ਕਰਕੇ ਕਹਿਤਾ ਜਨੇਊ ਪਾਉਣਾ ਨਹੀਂ, ਕਿਉਂਕਿ ਇਹ ਤਾਂ ਨਾਲ ਨਹੀਂ ਜਾਣਾ। ਰੀਤ ਚੱਲੀ ਆਈ ਨੂੰ ਤੋੜਿਆ ਕਿ ਇਹ ਤਾਂ ਕੁਰੀਤੀ ਹੈ, ਕਿਉਂਕਿ ਅਸਲੀ ਜਨੇਊ ਤਾਂ ਫਿਰ ਨਾਲ ਜਾਣਾ ਚਾਹੀਦਾ। ਤੇ ਜੇ ਨਾਮ ਹੀ, ਇਸੇ ਕਰਕੇ ਨਾਮ ਜਿਹੜਾ ਹੈ ਉਹ ਨਾਲ ਜਾਂਦਾ। ਨਾਨਕ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ। ਨਾਮ ਜਿਹੜਾ ਹੈ ਸਭ ਤੋਂ ਵੱਡਾ ਖਜ਼ਾਨਾ ਹੈ ਦੁਨੀਆ ਦਾ, ਸਭ ਤੋਂ ਵੱਡਾ। ਇਸੇ ਕਰਕੇ ਗੁਰੂਆਂ ਨੇ ਕਿਹਾ, ਤੂੰ ਨਾ ਪਾਕ ਪਾਕ ਨਹੀਂ ਸੁਝਿਆ, ਤਿਸ ਕਾ ਮਰਮ ਨ ਜਾਣਿਆ, ਕਹਿ ਕਬੀਰ ਭਿਸ਼ਤ ਤੇ ਚੂਕਾ, ਦੂਜਕ ਸਿਉ ਮਨ ਮਾਨਿਆ। ਤੂੰ ਉਸ ਨੂੰ ਬੁੱਝ ਨਹੀਂ ਸਕਿਆ, ਪਛਾਣ ਨਹੀਂ ਸਕਿਆ ਕਿ ਮੈਂ ਸੱਚ ਤੇ ਚੱਲਾਂਗਾ ਤਾਂ ਮੈਂ ਉਸ ਦੇ ਨਾਲ ਰਲ ਸਕਦਾ, ਨਹੀਂ ਤਾਂ ਬਾਕੀ ਤਾਂ ਸਾਰਾ ਅਡੰਬਰ ਹੈ, ਬਾਕੀ ਤਾਂ ਕਰਮ ਕਾਂਡ ਹੈ। ਔਰ ਤੂੰ ਕਰਮ ਕਾਂਡ ਕਰਦਾ ਕਰਦਾ ਅਸਲੀ ਰਸਤੇ ਤੋਂ ਖੁੰਝ ਕੇ ਨਰਕ ਦੇ ਵਿੱਚ ਪੈ ਗਿਆ। ਨਰਕ ਕੀ ਹੈ? ਦੋਜਕ ਸਿਉ ਮਨ ਮਾਨਿਆ, ਤੇਰਾ ਮਨ ਜਿਹੜਾ ਉੱਥੇ ਟਿਕ ਗਿਆ। ਤੂੰ ਤਾਂ ਇਸੇ ਕਰਕੇ ਝਗੜੀ ਗਿਆ ਕਿ ਕੋਈ ਮਾਸ ਖਾਂਦਾ ਹੈ, ਕੋਈ ਨਹੀਂ ਖਾਂਦਾ ਹੈ। ਇਹਨਾਂ ਦੇ ਵਿੱਚ ਹੀ ਆਪਾਂ ਆਪਣੇ ਆਪ ਨੂੰ ਵੱਡਾ ਛੋਟਾ ਕਹਿਣਾ ਸ਼ੁਰੂ ਕਰ ਲਿਆ। ਪਰ ਗੁਰੂ ਸਮਝਾ ਰਿਹਾ ਹੈ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਸਾਗ ਕੌਣ ਮਾਸ ਕਹਾਵੇ, ਕਿਸ ਮੈਂ ਪਾਪ ਸਮਾਣੇ। ਮਾਸ ਬਣਿਆ ਕਿੱਥੋਂ? ਅੰਨ ਤੋਂ ਬਣਿਆ, ਖੁਰਾਕ ਤੋਂ ਬਣਿਆ। ਤੇ ਕੋਈ ਵੀ ਅਸੀਂ ਖੁਰਾਕ ਖਾਂਦੇ ਹਾਂ, ਉਹ ਮਾਸ ਨੂੰ ਜਾ ਕੇ ਲੱਗਦੀ ਹੈ। ਸੋ ਇੱਕ ਦੂਸਰੇ ਦੇ ਨਾਲ ਅਸੀਂ ਨਫ਼ਰਤ ਜਦੋਂ ਕਰਦੇ ਹਾਂ, ਉਹ ਕਹਿੰਦੇ ਕੌਣ ਸਾਗ ਕੌਣ ਮਾਸ ਕਹਾਵੇ। ਇਹ ਅੰਦਰਲਾ ਸੋਚ ਹੈ, ਦੇਖਣ ਦੀ ਲੋੜ ਹੈ, ਕਿਉਂਕਿ ਸੱਚ ਦਾ ਮਾਰਗ ਜਿਹੜਾ ਹੈ ਉਹਦੇ ਤੇ ਚੱਲਣਾ। ਇਹ ਤਾਂ ਖੁਰਾਕ ਤਨ ਦੀ ਹੈ, ਤਨ ਦੀ ਖੁਰਾਕ ਹੈ, ਮਨ ਦੀ ਖੁਰਾਕ ਸੱਚ ਹੈ। ਸੋ ਅਸੀਂ ਲੜਾਈਆਂ ਝਗੜੇ ਜਿਹੜੇ ਇੱਕ ਦੂਸਰੇ ਨਾਲ ਕਰਦੇ ਹਾਂ, ਉਹਦੇ ਤੋਂ ਚੰਗਾ ਹੈ ਕਿ ਗੁਰੂਆਂ ਦੇ ਦੱਸੇ ਹੋਏ ਮਾਰਗ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਸਫਲ ਕਰੀਏ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਅਸੀਂ ਸੱਚ ਦੇ ਮਾਰਗ ਨੂੰ ਅਪਣਾਉਣ ਲਈ ਗੁਰੂ ਦੇ ਚਰਨਾਂ 'ਚ ਬੇਨਤੀ ਕਰੀਏ, ਸਾਡਾ ਵੀ ਭਰਮ ਭੁਲੇਖਾ ਜਿਹੜਾ ਦੂਰ ਹੋ ਜਵੇ।
ਤਾਂ ਕਿ ਜਿਹੜੀ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਜਿਹੜੀ ਉਹਨਾਂ ਨੇ ਆਪ ਦਿੱਤੀ ਹੋਈ ਹੈ, ਉਹ ਲੇਖੇ ਚ ਲਾ ਲੈਣ। ਇਹੋ ਹੀ ਅਰਦਾਸ ਅਰਜ਼ੋਈ ਬੇਨਤੀ ਕਰਦੇ ਹੋਏ, ਜੋ ਸਾਡੇ ਤੋਂ ਗਲਤੀਆਂ ਪਾਠ ਬਾਣੀ ਪੜ੍ਹਦਿਆਂ ਤੋਂ ਉਚਾਰਦਿਆਂ ਤੋਂ ਹੁੰਦੀਆਂ, ਉਹ ਕਿਰਪਾ ਕਰਨ, ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਣ ਅਤੇ ਇਹ ਮਨ ਦੇ ਭੁਲੇਖੇ ਨੂੰ ਦੂਰ ਕਰ ਦੇਣ ਕਿ ਜਿਹੜਾ ਅਸੀਂ ਇਹਨਾਂ ਲੋਕਾਂ ਦੇ ਕਹੇ ਹੋਏ ਤੇ ਇੱਕ ਦੂਸਰੇ ਨੂੰ ਝੂਠਾ ਕਹਿ ਰਹੇ ਹਾਂ, ਇੱਕ ਦੂਸਰੇ ਦੇ ਗ੍ਰੰਥਾਂ ਨੂੰ ਝੂਠਾ ਕਹਿ ਰਹੇ ਹਾਂ, ਉਹਦੇ ਨਾਲ ਚੰਗਾ ਹੈ ਕਿ ਵਿਚਾਰ ਕਰੀਏ, ਵਿਚਾਰ ਕਰਕੇ ਉਸ ਨੂਰ ਨੂੰ ਪਛਾਣੀਏ ਜਿਸ ਨੂਰ ਦੇ ਵਿੱਚ ਅਸੀਂ ਜਾ ਕੇ ਰਹਿਣਾ। ਸੋ ਇਹੋ ਹੀ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।